ਦੋਸਤੋ, ਮਨੁੱਖ ਦੇ ਦੁਆਰਾ ਬਣਾਈ ਹੋਈ ਕੋਈ ਵੀ ਚੀਜ਼, ਕੋਈ ਵੀ ਤਕਨੀਕ ਮਨੁੱਖ ਦਾ ਫਾਇਦਾ ਕਰਨ ਦੇ ਲਈ, ਮਨੁੱਖ ਨੂੰ ਸੁੱਖ ਦੇਣ ਦੇ ਲਈ ਅਤੇ ਮਨੁੱਖ ਦੀ ਮਦਦ ਕਰਨ ਦੇ ਲਈ ਬਣਾਈ ਜਾਂਦੀ ਹੈ। ਪਰੰਤੂ ਮਾੜੇ ਅਨਸਰ ਇਹਨਾਂ ਚੀਜ਼ਾਂ ਦੀ, ਇਹਨਾਂ ਤਕਨੀਕਾਂ ਦੀ ਵਰਤੋਂ ਅਕਸਰ ਦੂਸਰਿਆਂ ਦਾ ਨੁਕਸਾਨ ਕਰਨ ਦੇ ਲਈ ਕਰਦੇ ਹੈ ਅਤੇ ਜਦੋਂ ਮਾੜੇ ਅਨਸਰ ਇਹਨਾਂ ਦੀ ਵਰਤੋਂ ਕਰਦੇ ਹੈ ਤਾਂ ਫਿਰ ਜ਼ਿਆਦਾ ਨੁਕਸਾਨ ਆਮ ਕਰਕੇ ਭੋਲੇ ਭਾਲੇ ਅਤੇ ਅਣਜਾਣ ਲੋਕਾਂ ਦਾ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਅੱਜ ਆਪਾਂ ਗੱਲ WhatsApp ਦੀ ਕਰਨ ਜਾ ਰਹੇ ਹਾਂ, ਕਿਉਂਕਿ WhatsApp ਇਹੋ ਜਿਹੀ ਤਕਨੀਕ ਹੈ, ਇਹੋ ਜਿਹੀ ਐਪਲੀਕੇਸ਼ਨ ਹੈ ਜਿਸ ਦਾ ਕਰੋੜਾਂ ਲੋਕ ਮੁਫਤ ਦੇ ਵਿੱਚ ਫਾਇਦਾ ਉਠਾਉਂਦੇ ਹੈ। ਲੇਕਿਨ ਕਿਤੇ ਨਾ ਕਿਤੇ ਮਾੜੇ ਅਨਸਰ ਇਸੇ WhatsApp ਦੀ ਵਰਤੋਂ ਹੋਰਾਂ ਦਾ WhatsApp hack ਕਰਨ ਦੇ ਲਈ ਕਰਕੇ ਹੋਰਾਂ ਦਾ ਨੁਕਸਾਨ ਵੀ ਕਰਦੇ ਰਹਿੰਦੇ ਹੈ। ਤਾਂ ਫਿਰ ਤੁਹਾਨੂੰ ਆਪਣੇ ਨੁਕਸਾਨ ਤੋਂ ਬਚਣ ਦੇ ਲਈ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ WhatsApp ਦਾ ਸਕੈਮ ਵੀ ਚੱਲ ਰਿਹਾ ਹੈ। ਤਾਂ ਫਿਰ ਇਸ ਸਕੈਮ ਤੋਂ ਬਚਣ ਦਾ ਤਰੀਕਾ ਵੀ ਤੁਹਾਨੂੰ ਆਉਣਾ ਚਾਹੀਦਾ ਹੈ ਅਤੇ ਇਹੀ ਤਰੀਕਾ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ ਹਾਂ। ਤਾਂ ਫਿਰ ਫਟਾਫਟ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਅਤੇ ਫਟਾਫਟ ਖੋਲ੍ਹ ਲਓ ਆਪਣਾ WhatsApp, ਕਿਉਂਕਿ WhatsApp ਨੇ ਇਸ ਸਕੈਮ ਤੋਂ ਬਚਣ ਦਾ ਤਰੀਕਾ ਵੀ ਐਪਲੀਕੇਸ਼ਨ ਦੇ ਵਿੱਚ ਹੀ ਦੱਸਿਆ ਹੋਇਆ ਹੈ। ਤਾਂ ਫਿਰ ਆਪਣੇ WhatsApp ਨੂੰ ਹੋਰ ਵਧੇਰੇ ਸੁਰੱਖਿਅਤ ਕਰਨ ਦੇ ਲਈ ਤੁਸੀਂ ਆਪਣਾ WhatsApp ਖੋਲ੍ਹ ਲੈਣਾ ਹੈ ਅਤੇ ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਆਪਾਂ ਇੱਥੋਂ ਸੈਟਿੰਗ ਦੇ ਵਿੱਚ ਚਲੇ ਜਾਣਾ ਹੈ ਅਤੇ ਉਸ ਤੋਂ ਬਾਅਦ ਆਪਣੇ ਅਕਾਊਂਟ ਵਾਲੀ ਆਪਸ਼ਨ ਨੂੰ ਆਪਾਂ ਖੋਲ੍ਹ ਲੈਣਾ ਹੈ। ਇੱਥੇ ਤੁਸੀਂ ਦੇਖੋ, ਚੌਥੇ ਨੰਬਰ ਦੇ ਉੱਪਰ ਇੱਕ ਆਪਸ਼ਨ ਤੁਹਾਨੂੰ ਨਜ਼ਰ ਆ ਰਹੀ ਟੂ ਸਟੈਪ ਵੈਰੀਫਿਕੇਸ਼ਨ, ਆਪਾਂ ਇਸ ਦੇ ਉੱਪਰ ਚਲੇ ਜਾਵਾਂਗੇ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰ ਇਸ ਨੂੰ ਪੜ੍ਹ ਲੈਂਦੇ ਹਾਂ। ਕਹਿੰਦੇ for extra security turn on two step verification which will require a PIN when registering your phone number with WhatsApp again. ਇਹ ਕਹਿੰਦੇ ਕਿ ਐਕਸਟਰਾ ਸਿਕਿਉਰਿਟੀ ਦੇ ਲਈ ਜਦੋਂ ਤੁਸੀਂ ਆਪਣੇ ਫੋਨ ਨੰਬਰ ਨੂੰ ਦੁਬਾਰੇ ਰਜਿਸਟਰ ਕਰੋਗੇ ਤਾਂ ਫਿਰ ਤੁਹਾਡੇ ਕੋਲੋਂ ਇੱਕ ਪਿੰਨ ਵੀ ਮੰਗਿਆ ਜਾਵੇਗਾ, ਜਿਹੜਾ ਹੁਣ ਤੁਸੀਂ ਇੱਥੋਂ ਸੈੱਟ ਕਰ ਲਓਗੇ, ਤਾਂ ਕਰਕੇ ਤੁਹਾਡੇ ਕੋਲ ਡਬਲ ਸਿਕਿਉਰਿਟੀ ਹੋ ਜਾਵੇਗੀ। ਇਸ ਨੂੰ ਆਖਦੇ ਆ ਕਿ ਟੂ ਸਟੈਪ ਵੈਰੀਫਿਕੇਸ਼ਨ। ਸੋ ਇਸ ਨੂੰ ਟਰਨ ਔਨ ਦੇ ਕਰਨ ਦੇ ਲਈ ਥੱਲੇ ਬਟਨ ਬਣਿਆ ਹੋਇਆ, ਆਪਾਂ ਟਰਨ ਔਨ ਕਰਨ ਦੇ ਲਈ ਇਸ ਬਟਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਇੱਥੋਂ 6 ਅੰਕਾਂ ਦਾ ਤੁਸੀਂ ਆਪਣਾ ਪਿੰਨ ਕ੍ਰੀਏਟ ਕਰਕੇ ਰੱਖ ਸਕਦੇ ਹੋ। ਤਾਂ ਫਿਰ ਤੁਹਾਡਾ WhatsApp ਤੁਹਾਡੇ ਕੋਲੋਂ ਤੁਹਾਡੀ ਵੈਰੀਫਿਕੇਸ਼ਨ ਦੋ ਤਰੀਕਿਆਂ ਦੇ ਨਾਲ ਕਰਿਆ ਕਰੇਗਾ। ਇਸ ਦੇ ਨਾਲ ਹੀ ਜੇਕਰ ਤੁਹਾਡਾ WhatsApp hack ਹੋ ਚੁੱਕਾ ਹੈ, ਤੁਸੀਂ ਸਮਝ ਰਹੇ ਹੋ, ਤਾਂ ਉਸ ਨੂੰ ਚੈੱਕ ਕਰਨ ਦੇ ਲਈ ਵੀ WhatsApp ਦੱਸਦਾ। ਇਸ ਦੇ ਲਈ ਵਾਪਸ ਜਾਵਾਂਗੇ, ਵਾਪਸ ਜਾ ਕੇ ਆਪਾਂ ਫੇਰ ਤਿੰਨ ਬਿੰਦੂਆਂ ਦੇ ਉੱਪਰ ਸੱਜੇ ਹੱਥ ਕਲਿੱਕ ਕਰਾਂਗੇ ਅਤੇ ਇੱਥੋਂ ਲਿੰਕਡ ਡਿਵਾਈਸ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਜੇਕਰ ਕਿਸੇ ਹੋਰ ਫੋਨ ਦੇ ਉੱਪਰ ਜਾਂ ਡਿਵਾਈਸ ਦੇ ਉੱਪਰ ਤੁਹਾਡਾ WhatsApp ਚੱਲਦਾ ਹੋਵੇਗਾ ਤਾਂ ਫਿਰ ਇੱਥੇ ਉਹ ਸ਼ੋਅ ਹੋ ਜਾਵੇਗਾ ਅਤੇ ਜੇਕਰ ਤੁਹਾਡੀ ਇਜਾਜ਼ਤ ਤੋਂ ਬਿਨਾਂ ਕਿਤੇ ਹੋਰ ਤੁਹਾਡਾ WhatsApp ਚੱਲ ਰਿਹਾ ਹੈ ਤਾਂ ਫਿਰ ਤੁਸੀਂ ਉਸ ਨੂੰ ਇੱਥੋਂ ਬੰਦ ਵੀ ਕਰ ਸਕਦੇ ਹੋ। ਸੋ ਇਹ ਕੁੱਲ ਦੋ ਸੈਟਿੰਗਾਂ ਹੈ ਜਿਸ ਦੇ ਨਾਲ ਤੁਸੀਂ ਆਪਣੇ WhatsApp ਨੂੰ ਹੋਰ ਵਧੇਰੇ ਸੁਰੱਖਿਅਤ ਕਰ ਸਕਦੇ ਹੋ ਅਤੇ ਕਿਸੇ ਪ੍ਰਕਾਰ ਦੇ ਸਕੈਮ ਤੋਂ ਤੁਸੀਂ ਬਚ ਸਕਦੇ ਹੋ, ਕਿਉਂਕਿ ਅੱਜ ਕੱਲ੍ਹ WhatsApp ਦਾ ਸਕੈਮ ਚੱਲ ਰਿਹਾ ਹੈ ਅਤੇ ਇਹ ਸਕੈਮਰ ਤੁਹਾਡੇ WhatsApp ਦੇ ਉੱਪਰ ਕੋਈ ਕੋਡ ਭੇਜ ਕੇ ਤੁਹਾਡਾ WhatsApp hack ਕਰ ਸਕਦੇ ਹਨ ਅਤੇ ਜੇਕਰ ਤੁਹਾਡਾ WhatsApp ਕਿਸੇ ਨੇ ਹੈਕ ਕਰ ਲਿੱਤਾ ਤਾਂ ਫਿਰ ਤੁਹਾਡਾ ਨੁਕਸਾਨ ਹੋ ਸਕਦਾ ਹੈ।
ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਚੁੱਕੇ ਹੋਵੋਗੇ। ਅਤੇ ਜੇਕਰ ਬਾਈ ਜੀ ਪੰਜਾਬੀ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸੋ ਜਾਗਰੂਕ ਹੋਵੋ, ਜਾਣਕਾਰ ਬਣੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਹੈ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।